ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰੇ ਗੁਰਮੁਖ ਸਦਾ ਪਤ ਹੋਇ। ਇਹ ਗੁਰਬਾਣੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੀਸਰੇ ਪਾਤਸ਼ਾਹ ਜੀ ਦੀ ਰਚਿਤ ਪਵਿੱਤਰ ਗੁਰਬਾਣੀ ਹੈ। ਆਪ ਜੀ ਫਰਮਾਉਣਾ ਕਰਦੇ ਹੋ ਕਿ ਇਨਸਾਨ ਜੀਵਨ ਦੇ ਵਿੱਚ ਗੁਰਮੁਖ ਬਣ ਕੇ ਰਹਿ। ਗੁਰਮੁਖ ਮਤਲਬ ਗੁਰੂ ਦੀ ਕਹੀ ਗੱਲ ਨੂੰ ਮੰਨਣ ਵਾਲਾ, ਗੁਰੂ ਦੇ ਮੁਖ ਚੋਂ, ਸਤਿਕਾਰਕ ਮੂੰਹ ਚੋਂ ਨਿਕਲੀ ਹੋਈ ਗੱਲ ਨੂੰ ਮੰਨਣ ਵਾਲਾ ਪ੍ਰਾਣੀ। ਅੱਛਾ, ਗੁਰੂ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਵਾਲਾ ਜਿਹੜਾ ਇਨਸਾਨ ਹੁੰਦਾ ਹੈ, ਉਸਦੀ ਹਮੇਸ਼ਾ ਇੱਜ਼ਤ ਹੁੰਦੀ ਹੈ। ਗੁਰੂ ਦੀਆਂ ਸਿੱਖਿਆਵਾਂ ਤੇ ਚੱਲੇ ਹੋਏ ਇਨਸਾਨ ਦੀ ਨਿਸ਼ਾਨੀ ਕੀ ਹੁੰਦੀ ਹੈ? ਉਹ ਹਮੇਸ਼ਾ ਲੋੜਵੰਦਾਂ ਦਾ ਸਹਾਰਾ ਬਣਦਾ ਹੈ, ਸਮਾਜ ਹਿੱਤ ਲਈ ਹਮੇਸ਼ਾ ਚੰਗੇ ਫੈਸਲੇ ਲੈਂਦਾ ਹੈ ਤੇ ਹਮੇਸ਼ਾ ਇੱਕ ਦੂਜੇ ਦੀ ਹੈਲਪ ਕਰਨ ਦਾ ਹਰੇਕ ਨੂੰ ਹੀ ਮੈਸੇਜ ਦਿੰਦਾ ਹੈ ਤੇ ਆਪ ਖੁਦ ਮਿਹਨਤ ਕਰਕੇ ਦਸਵੰਧ ਵੀ ਕੱਢਦਾ ਹੈ, ਲੋੜਵੰਦਾਂ ਦਾ ਭਲਾ ਵੀ ਕਰਦਾ ਹੈ ਅਤੇ ਹਮੇਸ਼ਾ ਜੋ ਲਾਲਚੀ ਨਹੀਂ, ਜੋ ਹਮੇਸ਼ਾ ਤਿਆਗੀ ਤੇ ਕੁਦਰਤ ਦੇ ਪ੍ਰਤੀ ਆਪਣੇ ਫਰਜ਼ ਨਿਭਾਉਂਦਾ ਹੈ, ਉਸ ਦਾ ਹਮੇਸ਼ਾ ਦੁਨੀਆ ਤੇ ਨਾਮ।